ਲਿਆਓ, ਕਿੰਨਾਂ ਕਿੰਨਾਂ ਦੇ ਕਾਰਡ ਹੈਗੇ ਆ?
ਇੰਨੇ ਕੁ ਆ।
ਆ ਜਾਓ।
ਮੇਰੀ ਫੋਟੋ ਰੀਜਨਲ ਹੈ ਉਹ ਬੋਰਡ ਦੀ।
ਬੋਰਡ ਸੇ ਹਾਂ।
ਹਾਂਜੀ।
ਆਹ ਕਵਰ ਬੜਾ ਵਧੀਆ ਚੜਾਇਆ ਈ ਤੂੰ।
ਹਾਂਜੀ।
ਕਿੱਥੋਂ ਲਿਆ ਸੀਗਾ?
ਪਿੰਡੋਂ ਲਿਆ ਸੀ ਮੰਗ ਕੇ।
ਪਰ ਤੂੰ ਥੋੜਾ ਜਿਹਾ ਨਾ ਮੈਚ ਨਹੀਂ ਖਾਂਦਾ ਪਿਆ ਆਪਣਾ।
ਕਿਵੇਂ?
ਕਾਲੇ ਰੰਗ ਦਾ ਲਿਆਉਣਾ ਸੀਗਾ।
ਨੀਲੇ ਦਾ। ਕਾਲੇ ਰੰਗ ਦਾ ਲਿਆਵਾਂਗੇ। ਵਾਧੂ ਪਏ ਨੇ ਘਰੇ ਕੋਟ।
ਕਿੱਧਰ ਗਏ ਚਲੇ ਬਾਕੀ? ਤੁਸੀਂ ਇੱਧਰ ਨੂੰ ਹੋ, ਕਿੱਧਰ ਨੂੰ ਹੋ?
ਨਹੀਂ, ਨਹੀਂ, ਠੀਕ ਹੈ, ਠੀਕ ਹੈ।
ਸਾਡੀ ਵੀਡੀਓ ਪਰ ਪਾਣ ਲੈਣ ਤੇ।
ਹਾਂਜੀ, ਅੱਜ ਨਾ ਕੁਝ ਬੰਦਿਆਂ ਦੇ ਆਇਡੈਂਟੀ ਕਾਰਡ ਨੇ ਜਿਹੜੇ ਆਪਾਂ ਵੰਡਣੇ ਆ। ਆਇਡੈਂਟੀ ਕਾਰਡ ਤਾਂ ਬਹੁਤ ਹੈਗੇ ਆ, ਬੰਦੇ ਆਂਦੇ ਨਹੀਂ ਹੈ। ਮੈਂ ਬੇਨਤੀ ਕਰੂੰਗਾ ਸਾਡੇ ਬਲਾਕ ਸੈਕਟਰੀ ਮਮਦੋਟ ਦੇ, ਉਹ ਦੱਸਣਗੇ ਕਿਹੜੇ ਕਿਹੜੇ ਬੰਦੇ ਆਏ ਆ, ਉਹਨਾਂ ਦੇ ਆਇਡੈਂਟੀ ਕਾਰਡ ਦੇਣੇ ਆ। ਕੁਝ ਮੱਖੂ ਤੋਂ ਕੁੜੀਆਂ ਆਣੀਆਂ ਸੀਗੀਆਂ। ਬੋਰਡ ਸਿਆਂ, ਆਈਆਂ ਕੁੜੀਆਂ? ਬੋਲੋ।
ਮਨਪ੍ਰੀਤ ਕੌਰ, ਪ੍ਰਭਜੋਤ ਸਿੰਘ।
ਮੱਖੂ ਤੋਂ ਆ ਗਈਆਂ ਕੁੜੀਆਂ ਕਿ ਨਹੀਂ? ਨਹੀਂ ਆਈਆਂ। ਇੱਧਰ ਆ। ਲੈ ਬਈ।
ਜੈ ਭੀਮ, ਜੈ ਭਾਰਤ।
ਲੈ ਵੀ, ਕੁੜੀ ਨੇ ਕਿਹਾ ਤਾੜੀਆਂ ਮਾਰੋ, ਤੁਸੀਂ ਮਾਰੀਆਂ ਨਹੀਂ। ਮੇਰੀ ਬੇਨਤੀ ਹੈ ਕਿ ਤਾੜੀਆਂ ਜ਼ੋਰ ਨਾਲ।
ਜ਼ੋਰ ਨਾਲ।
ਤਾੜੀਆਂ ਨਾਲ। ਚਲੋ ਜੀ ਉੱਧਰ। ਹੁਣ ਅੱਗੇ ਕਿਹੜਾ ਬੰਦਾ ਆ ਰਿਹਾ ਜੀ?
ਕੁਲਵੰਤ ਕੌਰ, ਬਲਕਾਰ ਸਿੰਘ।
ਕੁਲਵੰਤ।
ਲੈ ਵੀ।
ਜੈ
ਭੀਮ, ਜੈ ਭਾਰਤ।
ਮੱਖਣ ਸਿੰਘ, ਬਲਦੇਵ ਸਿੰਘ।
ਲੈ ਵੀ ਜਿਹਨੂੰ ਜੈ ਭੀਮ।
ਜੈ ਭੀਮ,
ਜੈ ਭਾਰਤ।
ਬਲਵਿੰਦਰ ਕੌਰ, ਤਰਸੇਮ ਸਿੰਘ।
ਇਹ ਜ਼ਰੂਰ ਤੁਸੀਂ।
ਜੈ ਭੀਮ, ਜੈ ਭਾਰਤ।
ਸੁਰਜੀਤ ਕੌਰ, ਨਿਰਮਲ ਸਿੰਘ।
ਬੱਲੇ ਵੀ, ਇਹ ਤਾਂ ਪੂਰੇ ਬੰਦੇ ਆ ਗਏ ਆ।
ਜੈ ਭੀਮ, ਜੈ ਭਾਰਤ।
ਇੱਕ ਬੰਦਾ ਰਹਿ ਗਿਆ।
ਕਿਹੜਾ?
ਆ ਜਿਹੜਾ।
ਕਾਰਡ ਕਿੱਥੇ ਇਹਦਾ?
ਕਾਰਡ ਤੇ ਹੈਗਾ, ਪਰ ਉਹਦੇ ਸਾਈਨ ਤੇਰੇ ਹੋਣਾ।
ਤੂੰ ਉਰਾ ਲਿਆ ਤਾਂ ਸਹੀ, ਦੱਸੀ ਤਾਂ ਥੋੜੀ।
ਸਨਮਾਨਿਤ ਤਾਂ ਕਰੋ, ਸਨਮਾਨਿਤ ਤਾਂ ਕਰੋ।
ਇੱਥੇ ਆਓ ਤੁਸੀਂ, ਇੱਥੇ ਆ ਜਾਓ ਮਾਤਾ ਜੀ।
ਸਾਡੇ ਨਹੀਂ ਕਾਰਡ ਬਣਾਉਣੇ।
ਤੁਸੀਂ ਹੁਣ ਮੀਟਿੰਗ ਦਾ ਟਾਈਮਿੰਗ ਕਦੋਂ ਦਿੰਦੇ? ਇੱਧਰ ਆਓ ਮਾੜਾ ਜਿਹਾ। ਆ ਕਰ ਇਹਨੂੰ ਅੱਗੇ।
ਆ ਤੁਹਾਡੀ ਆਗੂ ਲੀਡਰ ਅੱਗੇ ਕਰੋ।
ਮੇਰੇ ਤਾਂ ਗੰਦ ਹੀ ਬੜਾ ਮਾਰਿਆ ਇਹਨਾਂ ਨੇ।
ਹਾਂ, ਕੈਮਰਾ ਚੱਲਦਾ ਹੈ ਨਾ, ਹੈ ਨਾ? ਤੂੰ ਮੇਰੀ ਵੱਡੀ ਭੈਣ ਆ, ਧਿਆਨ ਨਾਲ ਸੁਣੀ। ਤੁਹਾਡਾ ਮਾਣ ਆ ਪੂਰਾ, ਪਰ ਤੁਸੀਂ ਨਾ ਕਦੇ ਵੀ ਮੀਟਿੰਗ ਦਾ ਜ਼ੋਰ ਨਹੀਂ ਪਾਇਆ। ਤੇ ਆ ਮਮਦੋਟ ਤੋਂ ਬੀਬੀ ਆ ਖੜੀ ਇੱਕ, ਇੱਕ ਉਹ ਬਾਪੂ ਖੜਾ, ਇੱਕ ਆ ਸਾਡੀ ਭੈਣ ਖੜੀ ਆ। ਅੱਗੇ ਆਓ ਭੈਣ ਜੀ। ਹੁਣ ਆਨਲਾਈਨ ਬੋਲਦੇ ਪਏ ਆ। ਇਹਨਾਂ ਨੇ ਤਿੰਨ ਮੀਟਿੰਗਾਂ ਧੱਕੇ ਨਾਲ ਲਈਆਂ ਇੱਥੇ 11 ਤਰੀਕ ਨੂੰ ਵੱਡਾ
ਨਵੇਂ ਸੀ ਨਾ, ਅਸੀਂ ਵੀ ਧੱਕੇ ਨਾਲ ਹੀ ਮੀਟਿੰਗ ਕਰਾਉਂਦੇ।
ਹੈ ਨਾ? ਨਹੀਂ, ਤੁਸੀਂ ਰਾਜੇ, ਤੁਸੀਂ ਨਾ ਇਸ ਤਰ੍ਹਾਂ ਕਰੋ, ਵੇਖੋ ਮਕਾਨਾਂ ਦੀ ਤਾਂ ਉੱਥੇ ਬਹੁਤ ਲੋੜ ਆ।
ਭਜਨ ਕੌਰ, ਭਜਨ ਕੌਰ।
ਜਲਦੀ ਮੀਟਿੰਗ ਰੱਖ ਲਓ ਮਕਾਨਾਂ ਦੀ, ਤੇ ਨਾਲ ਉੱਥੇ ਤੁਸੀਂ ਆ ਪ੍ਰੂਫ ਇਕੱਠੇ ਕਰ ਲਓ, ਠੀਕ ਆ? ਜਿਹੜੇ I card ਆ, ਇਹ I card ਤੁਹਾਡੇ ਬਣਾ ਕੇ, I card ਬਣਾ ਕੇ ਨਾਲ ਹੀ ਸਨਮਾਨਿਤ ਕਰ ਦਾਂਗੇ ਵੱਡੇ ਪ੍ਰੋਗਰਾਮ, ਹੈ ਨਾ?
ਵੇਖਦੀਆਂ ਹੀ ਹੋਣੀਆਂ।
ਨਾਲੇ ਤਾਂ ਮਕਾਨਾਂ ਦੀਆਂ ਅਰਜ਼ੀਆਂ ਦਵਾ ਲਓ, ਵਾਰਡ ਦੇ ਹਿਸਾਬ ਤੇ ਬਣਾ ਲਓ ਜੀ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਵੇਖਣਾ।
ਕੈਮਰਾ ਚਾਲੂ ਹੈ ਨਾ? ਆ ਕਰੋ ਇਧਰ, ਬੰਦਾ ਸਭ ਤੋਂ ਪਹਿਲਾਂ ਆਇਆ।
ਨਹੀਂ, ਉਹ ਪਹਿਲਾਂ ਦੀ ਗੱਲ ਨਹੀਂ ਹੈਗੀ, ਮੈਂ ਥੋੜੇ ਕੋਈ ਗੱਲ ਨਹੀਂ।
ਆਵੇ, ਸਭ ਤੋਂ ਪਹਿਲਾਂ ਆਇਆ ਬੰਦਾ ਸਾਡਾ, ਹੈ ਨਾ? ਹਾਂ, ਕੋਈ ਗੱਲ ਨਹੀਂ। ਉਹ ਕੁੜੀਆਂ ਕਿੱਥੇ ਆ?
ਆ ਕੁੜੀ ਇੱਕ ਆਈ ਹੈ
ਜੈ ਭੀਮ, ਜੈ ਭਾਰਤ
ਬੁਲਾਓ, ਬੁਲਾਓ।
ਦੱਸਣੇ ਬਾਅਦ।
ਜੈ।
ਹਾਂਜੀ ਹਾਂਜੀ, ਅਮਰਜੀਤ।
ਨਹੀਂ ਹੈਗਾ।
ਹਾਂ, ਬਣਾਉਣੇ ਆ ਅਮਰਜੀਤ।
ਤੇ ਉਹਦਾ ਨਾਮ ਅਮਰਜੀਤ ਹੈ, ਕੁੜੀ ਦਾ ਨਾਮ।
ਉਹ ਵੇਖੋ।
ਇੱਕ ਨੀਲਮ।
ਹਾਂ ਰਾਜੇ, ਐਨੂੰ ਧਿਆਨ ਕਰਿਓ, ਕਿੱਥੇ ਆ ਕਾਰਡ ਉਹ?
ਘਰੇ ਰਹਿ ਗਿਆ, ਘਰੇ ਰਹਿ ਗਿਆ।
ਹਾਂ, ਨਹੀਂ ਜਾਣਾ ਕਿ ਨਹੀਂ
ਕਿਸੇ ਦਾ ਤਾਂ ਸਾਲਾ ਪਤਾ ਨਾ।
ਆ ਲਓ।
ਨਹੀਂ, ਇੱਕ ਵਾਰੀ ਸਨਮਾਨਿਤ ਕਰੋ ਜੀ।
ਹਾਂ।
ਚੱਲ ਇੱਕ ਫੋਟੋ ਤਾਂ ਆ ਜਾਓ।
ਹਾਂਜੀ, ਕੀ ਨਾ?
ਭਜਨ ਕੌਰ।
ਭਜਨ ਕੌਰ। ਲੈ ਵੀ ਮਾਤਾ ਜੀ, ਤੁਹਾਡੀ ਪੂਰੀ ਟੀਮ ਦੇ ਜਿੰਨੇ ਕਾਰਡ ਬਣੇ ਸੀਗੇ ਉਹ ਤੁਹਾਨੂੰ ਮਿਲ ਗਏ ਆ।
ਇਹ ਕੱਢੋ ਦੇ ਦੂਜਾ ਕੁਲਵਿੰਦਰ ਕੌਰ।
ਠੀਕ ਆ। ਦੇਖੋ, ਉਹ ਕਾਰਡ ਹੋਰ ਸੀਗੇ ਕਾਲੇ ਜਿਹੇ ਲਿਫਾਫੇ 'ਚ ਜਿਹਦੇ ਮੋਹਰ ਆ।
ਕੁਲਵਿੰਦਰ ਕੌਰ। ਮਕੂ ਦੇ।
ਕੁਲਵਿੰਦਰ ਕੌਰ, ਲਿਆਓ।
ਕੁਲਵਿੰਦਰ ਕੌਰ, ਨੀਲਮ ਕੌਰ, ਅਮਰਜੀਤ।
ਆ ਲਾ ਆ ਬੋਲੋ ਜੀ।
ਉਹਨਾਂ ਨੂੰ ਦੇ ਦਿਓ ਨਾ, ਆਪਣੇ ਨਹੀਂ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿੱਥੇ
ਤੇ ਤੁਸੀਂ ਬੋਲੋ।
ਨਹੀਂ ਨਹੀਂ,
ਆ ਖੜੀ ਪਿੱਛੇ, ਉਹ ਖੜੀ ਹੋਈ।
ਇਹ ਨਹੀਂ ਹੈ। ਉਹ ਤੇਰੇ ਸੈਕਟਰੀ ਕਿੱਥੇ ਆ? ਝੋਕ ਵਾਲੀ ਕੁੜੀ, ਬੁਲਾ ਉਹਨੂੰ।
ਉਰਾ ਨਹੀਂ, ਕੀ ਤੇਰਾ ਨਾਂ ਹੈ? ਚਾਲੂ।
ਇੱਧਰ ਆ ਬਈ।
ਇਹ ਜਦੋਂ ਘਰੋਂ ਆ ਦੇ ਦੇ ਦੇ।
ਆ ਫੜੋ, ਆ ਨਾ ਬੋਲੋ ਕਿਹੜੇ ਕਿਹੜੇ ਬੰਦਿਆਂ ਦੇ ਕਾਰਡ ਆਏ ਆ।
ਨਾ ਬੋਲੋ, ਨਾ ਬੋਲੋ।
ਆ ਬੋਲੋ ਨਾ। ਇੱਕ ਮਿੰਟ ਮਾਤਾ ਜੀ। ਹਾਂ ਹਾਂ, ਜਾਓ।
ਕੁਲਵਿੰਦਰ ਕੌਰ, ਜਸਵਿੰਦਰ ਸਿੰਘ, ਕੁਲਵਿੰਦਰ ਕੌਰ, ਜਸਵਿੰਦਰ ਸਿੰਘ।
ਆ ਲੋ, ਆ ਲੋ ਰਾਜਾ।
ਸਵਾਗਤ ਕਰੋ ਵੀਡੀਓ ਬਣਾਓ।
ਹੈਂ, ਬੜਾ ਦਾਬੇ ਮਾਰਦਾ ਪਿਆ ਹੈ ਨਾ, ਐ ਹੁੰਦੀ ਉਹ ਗੱਲ ਵੀਡੀਓ ਬਣਾਉਣ।
ਇੱਕ ਉਧਰ ਮੌਕੇ ਪਤਾ ਗੱਲ ਹੋਈ ਉਹ ਦੂਸਰਾ।
ਚਲੋ ਅੱਗੇ ਬੋਲੋ, ਇੱਧਰ ਆਓ, ਉਹਨੂੰ ਕੁੜੀ ਨੂੰ ਇੱਧਰ ਆਉਣ ਦਿਓ। ਅੱਗੇ ਬੋਲੋ ਕਿਹੜੇ।
ਵੀਰਪਾਲ ਕੌਰ, ਦਲਜੀਤ ਸਿੰਘ।
ਇੱਧਰ ਆਓ ਨਾ।
ਇੱਥੇ ਬੋਲੋ।
ਹਾਂਜੀ।
ਵੀਰਪਾਲ ਕੌਰ, ਦਲਜੀਤ ਸਿੰਘ।
ਅਮਰਜੀਤ ਇੱਧਰ ਆ, ਉਰਾਂ ਲਿਆਓ। ਹਾਂ, ਪਾ ਦਿੰਨੇ ਆ। ਫੜੋ ਜੀ। ਵੀਰਪਾਲ ਨਹੀਂ ਆਈ, ਫੜੋ ਫਿਰ। ਹਾਂਜੀ, ਦੂਜਾ।
ਪ੍ਰਿਆ ਸੁਰਜੀਤ ਸਿੰਘ।
ਆ ਕੁੜੀ ਆ ਨਹੀਂ ਰਹੀ ਪ੍ਰਧਾਨ ਜੀ, ਆ ਫੜੋ।
ਦਰਸ਼ਨਾ ਸ਼ਾਮ ਸਿੰਘ।
ਆ ਲਓ ਫੜੋ। ਫਿਰੋਜ਼ਪੁਰ ਬਲਾਕ ਵਾਲਿਓ, ਨਿਕੰਮੇ ਦਾ ਕੰਮ ਕਰਦੇ ਜੀ ਤੁਸੀਂ, ਹੈਂ। ਬੋਲੋ।
ਸੋਨੂ ਅਨੈਤ।
ਹਾਂ, ਸੁਨੀਤਾ।
ਸੁਨੀਤਾ।
ਸੁਨੀਤਾ ਕਿੱਥੇ ਆ? ਉਹ ਸੁਨੀਤਾ ਖੜੀ, ਗੱਲ ਸੁਣਦੀ ਪਈ ਆ।
ਨੀਲਮ, ਇਹ ਦੋ
ਆ ਸੋਨੂ ਨੇ ਕਾਰਡ ਬਣਾਇਆ ਹੈ, ਪਰ ਸੋਨੂ ਆਏਗਾ ਦੇਣਾ, ਐਵੇਂ ਨਹੀਂ ਦੇਣਾ। ਆ ਲੈ ਫੜੋ।
ਅਮਨਦੀਪ ਕੌਰ, ਸਤਨਾਮ ਸਿੰਘ। ਅਮਨਦੀਪ ਕੌਰ।
ਆ ਲਓ ਜੀ।
ਸਤਨਾਮ ਸਿੰਘ।
ਆ ਲਓ ਫੜੋ। ਕੀ ਨਾਮ ਹੈ ਤੁਹਾਡਾ? ਆ ਲਓ ਫੜੋ। ਦੂਜਾ।
ਨੀਲਮ ਕੌਰ, ਸ਼ਿੰਦਰ ਸਿੰਘ।
ਆ ਲਓ ਜੀ, ਤੀਜਾ ਵੀ ਆ ਗਿਆ।
ਕੁਲਵਿੰਦਰ ਕੌਰ, ਸੁਖਦੇਵ ਸਿੰਘ।
ਲੈ ਵੀ ਸਾਥੀਓ, I card ਬਣਦੇ ਪਏ ਆ 1 ਸਾਲ ਤੱਕ। ਜਿਨ੍ਹਾਂ ਦੇ ਰਹਿ ਗਏ ਆ, ਉਹ ਆਪਣੇ ਪ੍ਰੂਫ ਦੇ ਸਕਦੇ ਹੋ ਆਪਦੇ ਬਲਾਕ ਪ੍ਰਧਾਨ ਨੂੰ। ਜੇ ਗੁਰੂ ਸਾਹਿਬ ਵਾਲਾ ਬਲਾਕ ਆ, ਗੁਰੂ ਸਾਹਿਬ ਦੇ ਪ੍ਰਧਾਨ ਨੂੰ ਦੇਣਾ, ਜੇ ਮਮਦੋਟ ਵਾਲਾ ਮਮਦੋਟ ਦੇ ਦੇਣਾ, ਜੇ ਫਿਰੋਜ਼ਪੁਰ ਵਾਲਾ ਫਿਰੋਜ਼ਪੁਰ ਦਾ, ਜੇ ਕੱਲ ਖੁਰਦ ਵਾਲਾ ਕੱਲ ਖੁਰਦ। ਆ ਬਾਪੂ ਦਾ ਰਹਿ ਗਿਆ ਇੱਕ, ਕਿਹੜਾ? ਆ ਦਿਓ ਜੀ, ਬਾਪੂ ਨੂੰ ਵੀ ਕਰੀਏ ਮਾਨ ਸਨਮਾਨ।
ਪ੍ਰਧਾਨ ਸਾਹਿਬ, ਸਾਨੂੰ ਦੱਸ ਦੇ ਪ੍ਰੂਫ ਕੀ ਕੀ ਹੈ।
ਹਾਂ, ਦੱਸ ਦਿਆਂਗੇ ਜੀ, ਦੱਸ ਦਿਆਂਗੇ। ਤਿੰਨ ਫੋਟੋਆਂ ਲੱਗਣੀਆਂ, ਇੱਕ ਆਧਾਰ ਕਾਰਡ ਦੀ ਫੋਟੋ ਕਾਪੀ ਲੱਗਣੀ ਹੈ, ਇੱਕ ਫਾਰਮ ਤੇ ਸਾਈਨ ਕਰਨੇ। ਲਿਆਓ ਵੀ ਭਾਈ, ਇੰਨਾ ਕਿਉਂ ਟਾਈਮ ਲਾਈ ਜਾਂਦੇ ਹੋ? ਬਣਾਵਾਂਗੇ ਤੇਰਾ, ਤੂੰ ਸਭ ਤੋਂ ਪਹਿਲਾਂ ਆਈ ਹੈ ਨਾ। ਨਹੀਂ, ਮਾਫੀ ਬਾਬਾ ਜੀ, ਮਾਫੀਆਂ ਮੁੱਕ ਗਈਆਂ ਨੇ।
ਸਾਰੀ ਸੰਗਤ
ਹਾਂ, ਮਾਫੀ ਆ ਲੈ, ਸਾਰੀ ਸੰਗਤ ਤੋਂ ਮਾਫੀਆਂ ਮੁੱਕ ਗਈਆਂ ਮਾਫੀਆਂ।
ਆ ਗਈ, ਤੂੰ ਆਪਦੇ ਮੇਟ ਵੱਲੋਂ ਆਣਾ, ਮੈਂ ਆਪਦੇ ਮੇਟ ਵੱਲੋਂ ਆਣਾ ਭਰਾਵਾ।
ਆਓ ਜੀ ਬਾਬਾ ਜੀ, ਆ ਬਾਬਾ ਜੀ ਲਈ ਸਪੈਸ਼ਲ ਤਾੜੀਆਂ ਹੋ ਜਾਣ ਜੀ।
ਤੇ ਜਦੋਂ ਤੇਰਾ ਮੇਟ ਕੰਮ ਲੈ ਕੇ ਲੱਗਾ, ਤੂੰ ਤਾਂ ਆ ਜਾਂਦਾ, ਮੇਟ ਨੂੰ ਨਹੀਂ
ਠੀਕ ਆ ਜੀ, ਬੜੀ ਮਿਹਨਤ ਆ, ਇਮਾਨਦਾਰੀ ਨਾਲ ਕੰਮ ਕਰਨਾ, ਧਿਆਨ ਕਰਿਓ।
ਆਪਣੀ ਗੱਲ ਬੇਨਤੀ ਇੱਕ ਹੈ ਜੀ ਕਿ ਆਪਾਂ ਨੂੰ
ਦੱਸਦੇ ਆ, ਦੱਸਦੇ ਆ, ਦੱਸਦੇ ਆ।
ਉਹ ਤੇਰਾ ਵੇਲਾ ਫੋਨ ਆਇਆ, ਮੈਂ ਕਿਹਾ ਹੁਣ ਤੂੰ
ਕਰਿਓ ਗੱਲ ਜੀ। ਹਾਂ, ਇਹ ਜੀ ਪ੍ਰੂਫ ਜਿਹੜੇ I card ਬਣਾਉਣੇ ਆ, ਉਹਦੀ ਆਧਾਰ ਕਾਰਡ ਦੀ ਫੋਟੋ ਕਾਪੀ ਆ ਤੇ ਨਾਲ ਤਿੰਨ ਫੋਟੋਆਂ ਤੇ ਫਾਰਮ ਹੈਗਾ, ਉਹਦੇ ਤੇ ਸਾਈਨ ਕਰਨੇ ਆ। ਜੈ ਭੀਮ, ਜੈ ਭਾਰਤ।